ਮਹਾਰਾਜ ਨੇ ਸਮਝਾਇਆ ਬਾਣੀ, ਬਾਣੀ ਸਾਨੂੰ ਅੱਜ ਵੀ ਰਸਤਾ ਵਿਖਾਉਂਦੀ ਹੈ। ਹਰ ਇਨ ਦੂਜੀ ਛੋਡ ਕੁਵਤੜੀ ਇੱਕ।
ਆਪਣਾ ਭਰਪੂਰ ਰਹਿਓ ਸੋਈ, ਆਪਨ ਬਾਸਾਸ ਕੀਓ ਨ ਜਾਣੋ ਕੋਈ। ਆਪਣਾ ਆਪ ਹੀ ਪਾਇਓ ਨਰ ਸਭ ਨਾਨਕ ਪਾਇਓ ਭਇ ਸੰਤ ਸੁਰੀ ਨਾਲ ਕਾਨ ਅਕਾਲ ਪੁਰਖ।
ਇਸ ਚੁੱਲ੍ਹੇ 'ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਸੀ। ਇਹ ਚੁੱਲ੍ਹਾ ਪਿੰਡ ਚੱਕ ਫਤਿਹ ਸਿੰਘ ਵਾਲਾ, ਜੋ ਕਿ ਬਠਿੰਡਾ ਜ਼ਿਲ੍ਹੇ ਦੇ ਵਿੱਚ ਪੈਂਦਾ। ਇਸ ਪਿੰਡ ਦੇ ਵਿੱਚ ਇੱਕ ਗੁਰੂ ਘਰ ਆ ਮਾਈ ਦੇਸਾਂ ਨਾਂ ਦਾ, ਉੱਥੇ ਜਾ ਕੇ ਤੁਸੀਂ ਇਸ ਚੁੱਲ੍ਹੇ 'ਤੇ ਹੋਰ ਕਈ ਨਿਸ਼ਾਨੀਆਂ ਦੇ ਦਰਸ਼ਨ ਕਰ ਸਕਦੇ ਹੋ।
ਸੇਵਾ ਕਰਨੀ ਹੈ ਲੰਗਰ ਛਕਣਾ ਹੈ ਸਮਰਪਣ ਕਰਨਾ ਹੈ, ਬੇਨਤੀ ਕਰਨੀ ਹੈ, ਰਹਿਮਤ ਦੇਖਣੀ ਹੈ, ਸਤ ਸੰਗ ਸੁਣਨਾ ਹੈ,
ਤਾਂ ਘੜੀ ਨਾ ਦੇਖੋ, ਤਾਂ ਸਵਾਦ ਨਾ ਦੇਖੋ, ਖਰਚਾ ਨਾ ਦੇਖੋ, ਸਵਾਰਥ ਨਾ ਦੇਖੋ, ਜ਼ਰੂਰਤ ਨਾ ਦੇਖੋ, ਤਾਂ ਜਗ੍ਹਾ ਨਾ ਦੇਖੋ। ਹੇ ਵਾਹਿਗੁਰੂ ਜੀ, ਸਾਡੀਆਂ ਡੋਰਾਂ ਤਾਂ ਤੁਹਾਡੇ ਉੱਪਰ ਛੱਡੀਆਂ ਹੋਈਆਂ ਨੇ।
ਹੇ ਵਾਹਿਗੁਰੂ ਜੀ, ਸਾਡੀਆਂ ਡੋਰਾਂ ਤਾਂ ਤੁਹਾਡੇ ਉੱਪਰ ਛੱਡੀਆਂ ਹੋਈਆਂ ਨੇ।
ਹਾਜ਼ਰ ਨਾਜ਼ਰ ਹੋ ਕੇ ਸਾਡੇ ਹਰ ਕੰਮ ਸਵਾਰ ਦਿਆ ਕਰੋ।
ਕੰਡੇ ਚੁੱਗ ਕੇ ਸਾਡੀਆਂ ਰਾਹਾਂ ਚੋਂ ਫੁੱਲ ਖਿਲਾਰ ਦਿਆ ਕਰੋ।